ਤ੍ਰਿਕ ਨੂੰ ਤਿੰਨ ਬੰਦੇ ਜੀ ਐਨ ਕੇ ਦੇ ਨੇ ਇਹਨਾਂ ਨੇ ਅਨਲ ਕੁਮਾਰ ਦੀ ਜਿਹੜੀ ਉਹ ਟੈਕਸੀ हायर ਕੀਤੀ ਖਰੜ ਤੋਂ ਤਦੋਂ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚੰਡੀਗੜ੍ਹ ਜਾਣ ਦੀ ਵੀ ਜਾਵੇ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ 에어ਪੋਰਟ ਸਾਈਡ ਨੂੰ ਜਾਣਾ 에어ਪੋਰਟ ਸਾਈਡ ਦੇ ਗਏ ਉੱਥੋਂ ਵਾਸ ਮੋੜਾ ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ ਜਿੱਥੇ ਕਿ ਇਹਨਾਂ ਨੇ ਅਨਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ ਮਾਰਨ ਤੋਂ ਬਾਅਦ ਉਹਦੀ ਡੈੱਡ ਬਡੀ ਕੰਡਿਆਲੀ ਪਿੰਡ ਉੱਥੇ ਛੱਡਤੀ ਤੇ ਗੱਡੀ ਲੈ ਕੇ ਇਹ ਆਪ ਸਨੇ ਜਣੇ ਜਿਹੜੇ ਫਰਾਰ ਹੋ ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ ਥਾਣੇ ਕਥੂ ਨਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡਤੀ ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ ਤੇ ਉਦੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਸਾਹਿਲ ਬशीर ਇਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਮਨੀਸ਼ ਉਰਫ ਅੰਸ਼ੇ ਇਨੂੰ ਗ੍ਰਫਤਾਰ ਕੀਤਾ ਤੇ ਦੋਸ਼ੀ ਆਜਾਜ ਅਹਿਮਦ ਖਾਨ ਇਹ ਤਿੰਨੇ ਹੀ ਜਿਹੜੇ ਹੈਗੇ ਨੇ ਜੇਣ ਕੇਦੇ ਨੇ ਜਿਹੜਾ ਸਾਹਿਲ ਤੇ ਆਜਾਜ ਇਹ ਆਪ ਦੇ ਵਿੱਚ ਰਿਸ਼ਤੇਦਾਰ ਨੇ ਇਹ ਮਾਸੀਆਂ ਦੇ ਲੜਕੇ ਨੇ ਕਜ਼ਨ ਲੱਗਦੇ ਨੇ ਇਹਨੇ ਕੀ ਕੀਤਾ ਜਿਹੜਾ ਸਾਹਿਲ ਬਸੀਰ ਇਹਨੇ ਇੱਕ ਗੱਡੀ ਲਈਏ ਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਲ ਲੈਣ ਲਈ ਉਥੋਂ ਨੇ 45000 ਰੁਪਏ ਦਾ ਇੱਕ ਪਿਸਟਲ ਲਿਆ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ। ਇਹ ਉਹ ਗੱਡੀ ਉੱਥੇ ਹੀ ਛੱਡ ਗਏ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕਿ ਗੱਡੀ ਜਿਹੜੀ ਇੱਥੋਂ ਖੋਈ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ। ਉਹ ਗੱਡੀ ਇਹਨਾਂ ਨੇ ਜਿਹੜੀ ਇਹ ਅਨਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਲੀ। ਅਨਲ ਕੁਮਾਰ ਦੀ ਵਾਈਫ ਵੇਟ ਕਰਦੀ ਰਹੀ ਕਿ ਮੇਰਾ ਹਸਬੰਦਾ ਜੇ ਆਇਆ ਨਹੀਂ। ਕਿ ਅਦਰੋ ਬਈ ਆ ਜਾਂਦਾ ਹੈ ਤੇ ਉਹਦੇ ਦੋ ਮੋਬਾਈਲ ਸੀ ਉਹ ਦੋਨਾਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਹੋ ਰਹੇ ਸੀ ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕੀਤਾ ਗਿਆ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਹੈ ਅਸੀਂ ਡੈੱਡ ਬਾਡੀ ਬਰਾਮਦ ਕਰ ਲਈ ਹੈ ਪਿੰਡ ਕੰਡਿਆਲੀ ਤੋਂ ਤੇ 302 ਦੇ ਜੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਅਦਾ ਕਰ ਦਿੱਤਾ ਗਿਆ ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਇਹ ਜੈਸ਼ੇ ਅਤਵਾਦੀ ਸੰਗਠਨ ਦਾ ਮੈਂਬਰ ਹੈ ਇਹ ਪਹਿਲਾਂ ਵੀ ਇਹਨਾਂ ਤੇ ਜੀਐਨਕੇ ਦੇ ਵਿੱਚ ਪਰਚੇ ਦਰਜ ਹੋਏ ਆ ਉੱਥੇ ਵੀ ਇਹਦੇ ਤੇ 14825 ਨੂੰ ਆਰਮਜ਼ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲਿਆਂ ਦੇ ਉੱਤੇ ਯੂਐਫਆ ਵੀ ਲੱਗੀ ਹੋਈ ਇਹਦਾ ਭਰਾ ਉਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜੀਐਨਕੇ ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਫਰਾਰੇ ਹੈ ਜੇ ਪੁਲਿਸ ਦੇ ਉੱਥੇ ਕਾਬੂ ਉੱਤ ਨਹੀਂ ਆਇਆ ਇਹਨਾਂ ਦੀਆਂ ਹੋਰ ਵਾਰਦਾ ਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਈ ਸੀ ਉਹ ਸੀ ਬਰਾਮਦ ਕਰ ਲਈਏ ਇੱਕ ਪਿਸਤਲ ਬਰਾਮਦ ਕੀਤਾ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੋਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰਾਉਂਡ ਜਿਹੜੀ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ ਇਸ ਤੋਂ ਸਿਵਾਏ ਜਿਹੜੀ ਹੋਰ ਅੱਗੇ ਅਸੀਂ ਪੁਚਕਸ਼ਨਾਂ ਦੀ ਕਰ ਰਹੇ ਹਾਂ ਕਿ ਇਹਨਾਂ ਨੇ ਕਿਹੜੀਆਂ ਕੜੀਆਂ ਵਾਰਦਾਤਾਂ ਨੂੰ ਅੱਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ ਇਹ ਅਸੀਂ ਉਥੋਂ ਬਟਾਲੇ ਤੋਂ ਤੇ ਜਿਹੜੇ ਗੁਰਦਾਸਪੁਰ ਜਿਹੜੇ ਜੋ ਫੜਿਆ ਉਥੇ ਹੀ ਅਸੀਂ ਰਫਟ ਪਾ ਕੇ ਕੱਲ ਇਹਨਾਂ ਦੀ ਰੈਸਟ ਕਰਕੇ ਇਹਨਾਂ ਨੂੰ ਲਿਆਂਦਾ ਸਾਡੇ ਐਸਐਸਪੀ ਹਰਬੰਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ ਆਪ ਸਰ ਕੇਸ ਦੀ ਪ੍ਰੋਪਰ ਸੁਗੁਰੂਵਿਜਨ ਕਰ ਰਹੇ ਨੇ ਔਰ ਲਗ ਲਗ ਟੀਮਾਂ ਬਣਾ ਕੇ ਜਿਨ੍ਹਾਂ ਚ ਐਸਪੀ ਸਿਟੀ ਨਾਲ ਲਾਏ ਨੇ ਸੌਰਵ ਜਿੰਦਲ ਸਾਡੇ ਐਸਪੀ ਡੀ ਇਹ ਨਾਲ ਲਾ ਕੇ ਡੀਐਸਪੀ ਪ੍ਰithvi ਚਾਲ ਤੇ ਇੰਸਪੈਕਟਰ ਹਰਮਿੰਦਰ ਸੀਐਨ ਚਾਰਜਨ ਇੰਸਪੈਕਟਰ ਸਤਨਾਮ ਸਾਰਿਆਂ ਨੇ ਹੀ ਮਿਹਨਤ ਨਾਲ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਲੋਕੇਸ਼ਨਸ ਲੱਭ ਕੇ ਔਰ ਹਰੇਕ ਤਰ੍ਹਾਂ ਸੀ ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਮੌਕੇ ਤੇ ਪਹੁੰਚ ਗਏ ਤੇ ਜਿਹੜਾ ਬਹੁਤੀ ਥੋੜੇ ਸਮੇਂ ਦੇ ਵਿੱਚ ਇਸ ਗੈਂਗ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਫਰਦਰ ਪੁਸ਼ਕਿਸ਼ ਕਰਾਂਗੇ ਬਾਕੀ ਤੁਹਾਨੂੰ ਕਰਵੇ ਕਰਾਂ ਸਰ ਸਰ ਇਹ ਜਿਹੜਾ ਜਿਹੜਾ AK47 ਦੀ ਗੱਲ ਕੀਤੀ ਇਹਦੇ ਯਾਪਾ ਦੀ ਗੱਲ ਕੀਤੀ ਆ ਸੋ AK47 ਹੋਣ ਇਹਨਾਂ ਤੋਂ ਬਰਾਮਦ ਕੀਤੀ ਇਹ ਜਿਹੜੀ AK47 ਨੇ ਜੀਐਨਕੇ ਪੁਲਿਸ ਨੇ AK47 ਦੇ ਰੌਂਦ ਬਰਾਮਦ ਕੀਤੇ ਨੇ ਇਨਾਂ ਤੋਂ ਤਾਂ ਨਾਲ ਇਹਨਾਂ ਤੋਂ ਦੋ ਕ੍ਰਿਸਟਲ ਵੀ ਜੇਐਨਕੇ ਪੁਲਿਸ ਨੇ ਬਰਾਮਦ ਕੀਤੇ ਨੇ ਜਿੱਥੇ ਇਹਨਾਂ ਤੇ ਜਵਾਬਾ ਦਾ ਕੇਸ ਤੇ ਆਰਮ ਸੈਫਟੀ ਦਾ ਜਿਹੜਾ ਪਰਚਾ ਦਰਜ ਹੋਇਆ 14/8/2025 ਦੀ ਗੱਲ ਹੈ ਉਹ 14/8/2025 ਲਾਮਾਵਾਦ ਥਾਣਾ ਉੱਥੇ ਉਹ ਰਿਕਵਰੀ ਤੁਸੀਂ ਗੱਲ ਕਰ ਰਹੇ ਹੋ ਇਹ ਉੱਥੋਂ ਦੀ ਹੈ ਥਰੜ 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 ਇਹਨਾਂ ਨੇ ਮੂਡ ਆਫ ਸੈਕਰੈਂਟੀ ਕੀ ਰਹੀ ਸੀ ਕਿਉਂ ਕਿ ਕਿਉਂ ਕੀਤਾ ਜੀ ਮਨੇ ਇਹਨਾਂ ਨੇ ਅੱਗੇ ਵਰਦਾਂ ਤਾਂ ਹੋਰ ਕਰਨੀਆਂ ਸੀ ਜੀ ਇਹਨਾਂ ਨੇ ਪਹਿਲਾਂ ਇੱਥੇ ਜੋ ਸਾਡੀ ਅਜੇ ਤੱਕ ਮੋਡਲੀ ਪੁਛਗਿਛ ਦੇ ਵਿੱਚ ਆਇਆ ਹੈ ਕਿ ਇਹਨਾਂ ਨੇ ਖਰੜ ਦੇ ਵਿੱਚ ਵੀ ਕੋਈ ਕਮਰਾ ਲਿਆ ਸੀ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੀ ਕਲੋਨੀ ਦੇ ਵਿੱਚ ਸੀ ਤੇ ਕੀ ਇਹਨਾਂ ਨੇ ਕਦੋਂ ਦਾ ਲਿਆ ਤੇ ਉਹ ਵੀ ਅਸੀਂ ਚੈੱਕ ਕਰਾਂਗੇ ਕਿ ਕੀ ਕੋਈ ਆਇਡੈਂਟੀਫਿਕੇਸ਼ਨ ਲੈ ਕੇ ਕੋਈ ਕਮਰਾ ਲਿਆ ਹੈ ਕਿ ਵੈਸੇ ਹੀ ਇਹਨਾਂ ਨੇ ਕਮਰਾ ਲਿਆ ਹੁੰਦੇ ਸੀ ਸਾਰੀ ਹਿਸਟਰੀ ਸ਼ੀਟ ਤਾਂ ਨਹੀਂ ਜੀ ਹਿਸਟਰੀ ਸ਼ੀਟ ਤਾਂ ਨਹੀਂ ਸਾਰੀ ਜੀ ਨਹੀਂ ਇਹਦੇ ਵਿੱਚ ਇਹ ਜੇੜਕੇ ਦੇ ਬੰਦੇ ਹੈਗੇ ਨਹੀਂ ਇਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਵਾਰਦਾਤ ਹੈ ਇਹ ਮੇਰੇ ਖਿਆਲ ਤੋਂ ਪਹਿਲੀ ਵਾਰਦਾਤ ਹੈ ਇਹਨਾਂ ਦੀ ਜੀਐਨਕੇ ਦੇ ਵਿੱਚ ਇਹਨਾਂ ਦੇ ਪਰਚਾ ਦਰਜ ਹੋਇਆ ਯੁਵਾਫਤਾ ਦਾ ਪਰਚਾ ਦਰਜਿਆ ਜੀ ਸਾਹਿਬ ਕਿੰਨੇ ਦਰਦੀ ਪਾਸ ਨੇ ਉਮਰ ਕਿੰਨਾ ਦੀ 19 20 ਤੇ 22 ਸਾਲ ਹੈ ਤਾਂ ਇਹ ਬੇਸਿਕਲੀ ਇੱਥੇ ਕਰਦੇ ਕੀ ਸੀ ਕਿਉਂ ਆਏ ਸੀ ਔਰ 10ਵੀਂ ਪਾਸ ਹੈ ਔਰ ਉਸੇ ਸਮੇਂ ਕੋਈ profession ਦੇ ਤੌਰ ਤੇ ਆਈ ਸੀ ਇਹਦੇ ਵਿੱਚ ਜਿਹੜਾ ਜਿਹਨਾਂ ਦੋਸ਼ੀ ਜਿਹੜਾ ਹੈਗਾ ਹੈ ਆਜਾਜ਼ ਅਹਿਮਦ ਔਰ ਫੋ ਵਸੀਮ ਇੱਥੇ ਹੁੰਦਾ ਸੀ ਇੱਥੇ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ ਉਹ ਕੰਮ ਕਰਦਾ ਸੀ ਇਹ ਸ਼ਾਲ ਵੇਚਦਿਆਂ ਹੋਇਆ ਨਾਲ ਇੱਥੇ ਅੱभी ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵੀ ਇਕਲ ਹੋ ਸਕਣੇ ਆ ਕਿੱਥੇ ਵੀ ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ ਉਹ ਕ੍ਰਿਮੀਨਲ ਸੀ ਸਰ ਇਹਦੀ ਬੋਡੀ ਸਰ ਕਿੱਥੇ ਚਾਰ ਤੋਂ ਪੰਜ ਬੋਡੀ ਉੱਪਰ ਹੀ ਪਈ ਉਹਨਾਂ ਨੂੰ ਪਤਾ ਹੀ ਨਹੀਂ ਅੱਗੇ ਇਹ ਤਾਂ ਜਿਹਨਾਂ ਦੀ ਨਿਸ਼ਾਨਦੇਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ ਜਿੱਥੇ ਨਾ ਕਿਹਾ ਵੀ ਇੱਥੇ ਛੁੱਟੀ ਹੈ ਬੋਡੀ ਤੇ ਜਿੱਥੇ ਨਿਸ਼ਾਨਦੀ ਇਹਨਾਂ ਦੀ ਕਰਾਈ ਤੇ ਆਗੇ ਉੱਥੋਂ ਡੈੱਡ ਬੋਡੀ ਲੱਭ ਲੈਂਦੀ ਹੈ ਜੇਕਰ ਉਹ ਵਾਲੀ ਜਗ੍ਹਾ ਤੇ ਬੋਡੀ ਛੁੱਟੀ ਸੀਗੀ ਕਿ ਜਾਂ ਸਰ ਰੋਡ ਤੇ ਬਣਾਈ ਸੁਨਸਨ ਖੇਤਾਂ ਨਾਲ ਸੁਨਸਨ ਵਾਲੀ ਜਗ੍ਹਾ ਤੇ ਛੁੱਟੀ ਸੀ ਜੇ ਓਪਨ ਕੇ ਤਾਂ ਰੋਡ ਤੇ ਛੁੱਟੀ ਹੁੰਦੀ ਤਾਂ ਫਟਪਾਤਾ ਲੱਗ ਜਾਂਦਾ ਜੀ ਸਰ ਜੈਸ਼ਮ ਮੁਹੰਮਦ ਦੀ ਗੱਲ ਕਰ ਰਹੇ ਆ ਕੀ ਕੋਈ ਲਿੰਚ ਵੀ ਆ ਰਿਹਾ ਆਪਣੇ ਜਿਹੜੇ ਇੱਥੇ ਸਾਡੀ ਬੈਂਡ ਆਊਟਪੁਟ ਸੈੱਗੀਆਂ ਵਾ ਨਾਲ ਪੰਜਾਬ ਦੀ ਕਾਲਜ ਅਸੀਂ ਇਹਦੇ ਚ ਅਜੇ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ ਅਸੀਂ ਜੇਣਕੇ ਪੁਲਿਸ ਨਾਲ ਵੀ ਅੰਟਚਾ ਇੱਥੋਂ ਵੀ ਸਾਰੇ ਅੰਟਚਾ ਇਹ ਜ਼ਿਕਰ ਕੋ ਗੱਲ ਆਈ ਪਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ ਸਿਰਫ ਹੁਣ ਬੇਸਿਕਲੀ ਸਾਹਮਣੇ ਕੀ ਹੈ ਵੀ ਵੈਪਨ ਉੱਤੇ ਕਿਉਂ ਲਿਆਂਦਾ ਸੀ ਸਾਰਾ ਬੇਸਿਕਲੀ ਕੀ ਪਲੈਨਿੰਗ ਕੀਤੀ ਸੀ ਨਾ ਪਲੈਨਿੰਗ ਇਹਨਾਂ ਦੀ ਜਿਹੜਾ ਵੈਪਨ ਲਿਆਂਦਾ ਸੀ ਜਿਹੜੀ ਲੁੱਟਾਂ ਖੋਵਾਂ ਕਰਨ ਦੀ ਵਾਰਦਾਤਾਂ ਕਰਨ ਦੀ ਇਹਨਾਂ ਨੇ ਜਿਹੜੀ ਮੁਹਾਲੀ ਦੇ ਵਿੱਚ ਜਿਵੇਂ ਗੱਡੀ ਖੋਈ ਸੀ ਖੋ ਕੇ ਅੱਗੇ ਇਹਨਾਂ ਨੇ ਵਾਰਦਾਤ ਕਰਨੀ ਸੀ ਤੇ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ ਅਗਲੇ ਦਿਨ ਫਿਰ ਗੱਡੀ ਲੈਣਾ ਹੈ ਤੋ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਲੋਕਲ ਪੁਲਿਸ ਬਟਾਲਾ ਨਾ ਕਰਦਾਸਪੁਰ ਨੂੰ ਇਨਫਾਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਇਹ ਜਿਹੜੇ ਗ੍ਰਿਫਤਾਰ ਕਰ ਲਏ ਤੇ ਬਹੁਤ ਸਾਰੇ ਹੋਗੇ ਸਰ ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ ਕਿਉਂਕਿ ਜੈਸ਼ੇ ਮਹਮਦ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਤਾਂ ਉਹ ਬੇਸਿਕਲੀ ਤਾਂ ਕਰਨੀ ਜਣੀ ਜੋ ਹਾਲਾਤ ਨੇ ਜਿਵੇਂ ਪਹਿਲਾਂ ਜਵਾਬਾ ਲੱਗੀ ਹੋਈ ਹੈ 147 ਦੇ ਕੇਸ ਤੇ ਬਰਾਮਦ ਹੋਇਆ ਪੂਰਾ ਬੇਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਕੋਈ ਸਾਥੀ ਇੱਥੇ ਅਜੇ ਇਹਨਾਂ ਦੀ ਅਸੀਂ ਪੁਲਿਸ ਰਿਮਾਂਡ ਲਏਗੇ ਫਰਦਰ ਇਨਟੈਰੋਗੇਸ਼ਨ ਪ੍ਰੋਪਰ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਇੱਜਾ ਕਿ ਇਹਨਾਂ ਦੀ ਮੁੱਢਲੀ ਪਿਛੋਕੜ ਤੋਂ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਇਥੇ ਪਹਿਲੀ ਵਾਰ ਦਾ ਸੀ ਜਿਹੜੀ ਇਹ ਗੱਡੀ ਖੂਨ ਵਾਲੀ ਪੁਜਰ ਸਾਹਿਬ ਤੇ ਬਾਕੀ ਅਜੰਦ ਵਿੱਚ ਪੁਛਕਿਸ਼ ਦੇ ਵਿੱਚ ਟਾਈਮ ਜਰੂਰ ਲੱਗੇਗਾ। ਕਪਲ ਵੀ ਹੋਈ ਸੀ ਕਿ ਕੈਬ ਵਾਲੇ ਨੇ ਜਿਸ ਕਰਕੇ ਗੋਲੀਆਂ ਮਾਰੀਆਂ ਵੀ ਨਾ ਵੈਸੇ ਮਤਲਬ ਜਿਵੇਂ ਉੱਟਣ ਵਾਸਤੇ ਫਾਇਰਿੰਗ ਕਰਦੇ ਨੇ। ਨਹੀਂ ਇਹਨਾਂ ਨੇ ਉਹਨੂੰ ਬਾਹਰ ਕੱਢਿਆ ਬਾਹਰ ਕੱਢਦੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ ਮੇਰੀ ਗੱਡੀ ਹੈ। ਤੇ ਇਹਨਾਂ ਨੇ ਮੜੀ-ਮੁੱਡੀ ਧੱਕਾ-ਮੁਸ਼ਕੀ ਕਰਕੇ ਉਹਨੂੰ ਬਾਹਰ ਕੱਢ ਗਏ ਤੇ ਫਿਰ ਉਹਨੂੰ ਗੋਲੀ ਮਾਰ ਦਿੱਤੀ। ਪੁਜਰ ਸਾਹਿਬ ਇਦਾਂ ਦੇ ਕੇਸ ਹਮੇਸ਼ਾ ਹੀ ਸਾਹਮਣੇ ਆਉਂਦੇ ਰਹਿੰਦੇ ਨੇ ਲੋਕਾਂ ਕੇ ਮਕਾਨ ਕਿਰਾਏ ਤੇ ਲੈ ਲੈਂਦੇ। ਉਹਨਾਂ ਦੀ ਪੂਰੀ ਇਨਵੈ ਜਾ ਉਹਨਾਂ ਦੀ ਪੁਲਿਸ ਤੋਂ ਰੈਡੀ ਚੈਕ ਨਹੀਂ ਕਰਵਾਇਆ ਜਾਂਦਾ ਕੀ ਕਾਰਨ ਤੁਸੀਂ ਮੰਨਦੇ ਕਿ ਛਾਲ ਵਿੱਚ ਨਾ ਰਿਆ ਬੰਦਾ ਉਸ ਤੋਂ ਬਾਅਦ ਕਮਰਾ ਲੈ ਲੈਂਦੇ ਨੇ ਉਸ ਤੋਂ ਰਹਿੰਦੇ ਨੇ ਦੇਖੀ ਕਰਦੇ ਨੇ ਫਿਰ ਵਾਰਦਾ ਤੋਂ ਅੰਜਾਮ ਦਿੰਦੇ ਨੇ ਦੇਖੋ ਜੀ ਅਸੀਂ ਤੁਹਾਡੇ ਰਹੀ ਵੀ ਲੋਕਾਂ ਨੂੰ ਅਪੀਲ ਕਰਦੇ ਰਹੇ ਨੇ ਆਪ ਵੀ ਅਸੀਂ ਜਾ ਕੇ ਕਰਨੇ ਆ ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏਦਾਰ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰੋ ਆਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ ਸਾਡੇ ਸਬੂਧਾ ਸੈਂਟਰ ਹੈ ਨੇ ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏਦਾਰ ਰਹਿੰਦਾ ਉਹਦੀ ਫੋਟੋ ਉੰਦਾ ਆਧਾਰ ਕਾਰਡ ਹੋਰ ਉਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸਬੂਧਾ ਸੈਂਟਰ ਤੇ ਕਿ ਜੋ ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲੀਏ ਉਹ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਇਹਦੇ ਜੋ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ ਕਈ ਨਹੀਂ ਇਨਫਰਮੇਸ਼ਨ ਦਿੰਦੇ ਇਹ ਜਿਹੜਾ ਉਹਨਾਂ ਦਾ ਮਕਾਨ ਸਾਹਬ ਤੋਂ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿੰਦਾ ਵੀ ਮਾਲਕ ਮਕਾਨ ਦਾ ਹੋਇਆ ਰੋਲ ਉਹਨੂੰ ਵੀ ਬਕਾਇਦਾ ਸੀ ਉਹਦੇ ਤੇ ਐਕਸ਼ਨ ਲਾਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਉਹਨਾਂ ਬੰਦਿਆਂ ਨੂੰ ਮਕਾਨ ਦੇਣ ਲੱਗ ਇਹ ਅੱਛੀ ਡਰਾਈਵਰਾਂ ਦੇ ਲਈ ਕੋਈ ਕੋਈ ਐਡਵਾਈਸਰੀ ਜਾਰੀ ਕਰੋਗੇ ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲੀ ਹੈ ਕਿ ਉਹਨਾਂ ਕੋਈ ਰਾਈਡ ਆਉਂਦੀ ਹੈ ਤੇ ਕਰਕੇ ਚੱਲ ਜਾਂਦੇ ਨੇ ਜੀ ਉਹਨਾਂ ਦੇ ਲਈ ਕੋਈ ਕਾਈਂਡਲੀ ਐਡਵਾਈਸਰੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਦੁ ਕੇ ਬੰਦਾ ਠੀਕ ਆ ਜਾਂ ਨਹੀਂ ਠੀਕ ਆ ਹਾਲਾਂਕਿ ਇਸ ਕੋਈ ਚਾਰਟ ਵਰਕ ਸੀ ਕੋਈ ਪੈਰਾਮੀਟਰ ਤਾਂ ਹੈ ਨੀਗਾ ਕਿਰਪਾ ਕਰਕੇ ਤੁਸੀਂ ਕੋਈ ਐਡਵਾਈਸਰੀ ਜਾਰੀ ਕਰੋਗੇ ਦੇਖੋ ਜੀ ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ ਹੈ ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ ਜਿਹੜੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਕੋਈ ਆਈ ਕਾਰਡ ਹੈਗਾ ਉਹ ਲੈ ਕੇ ਆਉਂਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਤੇ ਜ਼ਰੂਰ ਰੱਖ ਲੈਣ ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੇ ਟੈਕਸੀ ਲੈ ਕੇ ਉਹ ਪਤਾ ਲੱਗ ਜੇ ਵੀ ਕੌਣ ਆਇਆ ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹ ਰਿਕੁਐਸਟ ਹੈ ਕਿ ਉਹਨਾਂ ਦੇ ਆਈਡੀ ਜ਼ਰੂਰ ਨਾਲ ਆਪਣੇ ਮੋਬਾਈਲ 'ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਪਰ ਇੱਕ ਅੱਜ ਸਾਹਮਣੇ ਆਈ ਸੀ ਕਿ ਜਦੋਂ ਪਰਿਵਾਰ ਨੇ ਇਨਫੋਰਮ ਕੀਤਾ ਨਾ ਗਔ ਪੁਲਿਸ ਨੂੰ ਅਸਾਂ ਪਹਿਲੇ 2 ਦਿਨ ਐਫ ਆਈ ਆਰ ਹੀ ਨਹੀਂ ਦਰਦਿਆ ਉਹ ਪਰ ਡਿਲੇ ਹੋਇਆ تھا ਇਨਵੈਸਟੀਗੇਸ਼ਨ ਜਿਸ ਦਾ ਇਹ ਵੀ ਕਾਰਨ ਰਹਿਉਂ ਕਿ ਇਹ ਨਿਬੜੀ ਵਾਲੀ ਘਟਨਾ ਹੋ ਗਈ ਹੈ ਨਹੀਂ ਦੇਖੋ ਜੀ ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ ਪਰਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਆਨ ਉਹ ਵੀ ਕਿੱਥੇ ਆ ਉਹਨਾਂ ਨੇ 31 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਤੇ ਕੱਲ ਪਹਿਲੀ ਤਰੀਕ ਹੋਈ ਹੈ ਪਹਿਲੀ ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਏ ਨੇ ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਪ੍ਰੈਸ ਕਰ ਲਿਆ ਇਹ ਸਭ ਇਹਨਾਂ ਦੇ ਪਹਿਲਾਂ ਜਿਵੇਂ ਤੁਸੀਂ ਯੂਐਫੀ ਮਾਮਲਾ ਦਰਜ ਹੈਗਾ ਉਹ ਵੀ ਭੱਜ ਕੇ ਸੀ ਫਰਾਰ ਹੋ ਗਈ ਸੀ ਜਾਂ ਜਮਾਨਤ ਦੇ ਉੱਤੇ ਬਾਹਰ ਆਏ ਕਹਿੰਦਾ ਜਿਹੜਾ ਭਰਾ ਹੈ ਜੀ ਉਹ ਗ੍ਰਿਫਤਾਰ ਹੈ ਏਜ ਜਿਹੜਾ ਬੰਦਾ ਅਜੇ ਉੱਥੋਂ ਭਜਾ ਆਇਆ ਸੀ ਕੀ ਪੁੱਛੀਏ ਤੁਸੀਂ ਪਰ ਕਾਲੇ ਘਰ ਵਾਲੇ ਘਰ ਕੋਈ ਪੀਓ ਨਹੀਂ ਕਿ ਪਿੱਛੇ ਤੇ ਨਾ ਆਇਆ ਜੋ ਪੀਓ ਨਹੀਂ ਉਹਦਾ ਉਹਦਾ ਭਰਾ ਇੱਕੋ ਹੀ ਉਸਦਾ ਭਰਾ ਅੰਡਰ ਰੈਸਟ 'ਚ ਉੱਥੇ ਅਰਸਟ ਕੀਤਾ ਹੋਇਆ ਹੈ ਕਰਦੀ ਸਰਚ ਕੀਤੀ ਹੋਈ ਯਾਰ ਕਾਲੇ ਘਰ ਵਾਲੇ ਘਰ ਕੋਈ ਟੈਕਨੀਕ ਨਹੀਂ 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 ਅਜੇ ਨਹੀਂ ਇਹਦਾ ਜੋ ਪੁੱਛਗਿੱਛ 'ਚ ਹੁਣ ਗੱਲਾਂ ਆਈਆਂ ਨੇ ਅੱਜ ਅਸੀਂ ਕਰਾਂਗੇ ਜੀ ਅੱਜ ਰੋਲਾ ਪੈ ਗਿਆ ਜੀ ਉੱਥੇ ਵਾਈਟ ਆਊਟ ਜਿਹੜਾ ਉਹ ਕੋਈ ਉੱਥੇ ਪੁਲਿਸ ਨਹੀਂ ਗਈ ਉਹ ਤਾਂ ਅਲੱਗ-ਅਲੱਗ ਥਾਵਾਂ 'ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹੇ ਨੇ ਹੁਣੇ ਆ ਜੀ ਕਦੀ ਕਿਤੇ ਕਰ ਲਿਆ ਕਿਤੇ ਕੋ ਡਾਊਟ ਹੋਇਆ ਕਿ ਇੱਥੇ ਮਾੜਾ ਬੰਦਾ ਰਹਿੰਦਾ ਜਾਂ ਹੋਰ ਉਹ ਤਾਂ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਚ ਜਰੀਏ ਚੱਲਦੀ ਰਹਿੰਦੀ ਹੈ ਉਹ ਗੱਲ ਇਹ ਵੀ ਰੋਕੀ ਤੀ ਕੱਲ ਵੀ ਉਹ ਤੋਂ ਕੋਈ ਬੰਦਾ ਵੀ ਜਿਹੜਾ ਹੈ ਉਹ ਗ੍ਰੇਮ ਕਰਕੇ ਲੈ ਕੇ ਗਏ ਨੇ ਔਰ ਉਹ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਸਾਡੇ ਨੋਟਸ 'ਚ ਨਹੀਂ ਆਹੀ ਸਰਚ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ ਅੱਛਾ ਕਿਹੜਾ ਕਿਹਨੂੰ ਪਿਛਲੇ ਦਿਨਾਂ 'ਚ ਸਰਚ ਆਪਰੇਸ਼ਨ ਚੱਲਿਆ ਦੋ-ਤਿੰਨ ਵਾਰੀ ਹਾਂ ਉਦੋਂ ਵੀ ਇਹ ਲੋਕ ਮੇਰੇ ਖਿਆਲੋਂ ਉੱਥੇ ਹੀ ਆਉਣਗੇ ਤਾਂ ਉਸ ਦੀ ਉਹਦਾ ਨੀਰ ਟੈਕ ਦੇ ਭਾਈ ਹੋਈ ਹੈ ਜੀ ਦੇਖੋ ਜੀ ਆਪਾਂ ਇਹ ਕਿਵੇਂ ਕਹਿ ਸਕਨੇ ਆ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਆਈਡੈਂਟੀਫਾਈ ਹੋ ਜਾਣਗੇ 29 ਨੂੰ ਇਹਨਾਂ ਨੇ ਕਾਰਕ ਹੋਈਏ ਇਹ ਚਲੇ ਗਏ ਉਹ ਸੇਮ ਦੇ ਹੀ ਲੈ ਗਏ ਹਾਂਜੀ ਕਸ ਆਪਰੇਸ਼ਨ ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨਹੀਂ ਇਵਨ ਕਾ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਬਟ ਇਹਦੇ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆਉਣ ਗੁਮਾਂਡ ਤੋਂ ਵੀ ਕਿਹੜਾ ਬੰਦਾ ਕੋ ਮਾੜਾ ਇਥੇ ਰਹਿ ਰਿਹਾ ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ ਉਹ ਸੀ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁੜ ਜਣਿਆ ਨਾਲ ਕੋਲ ਠੀਕ ਹੈ ਠੀਕ ਹੈ ਮੋਬੋਤਨਵਾ ਜੀ ਥੈਂਕ ਯੂ ਜੀ